ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੂਰਪੁਰ ਬੇਦੀ ਤੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਇਲਾਕੇ ਦੀਆਂ ਸਮੂਹ ਜਿਹੜੀਆਂ ਸੰਗਤਾਂ ਹੈ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਗੁਰਦਾਸਪੁਰ ਵਿਖੇ ਜਿਹੜੇ ਸਾਡੇ ਭਰਾ ਹੜ੍ਹ ਦੀ ਮਾਰ ਹੇਠ ਆ ਚੁੱਕੇ ਹੈ, ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ, ਜਿਵੇਂ ਆਪ ਸਾਰੇ ਇਲਾਕਾ ਨਿਵਾਸੀਆਂ ਨੂੰ ਪਤਾ ਹੀ ਹੈ, ਮੇਰੇ ਦੱਸਣ ਦੀ ਲੋੜ ਨਹੀਂ ਹੈ, ਸੈਂਕੜੇ ਪਿੰਡ ਜਿਹੜੇ ਉਹ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਉਹਨਾਂ ਆਪਣੇ ਭਰਾਵਾਂ ਵਾਸਤੇ ਸੁੱਕੀ ਤੂੜੀ ਦਾ ਜਿਹੜਾ ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾ ਰਹੇ ਹਾਂ। ਸੋ ਮੇਰੀ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਵੀ ਜਿੰਨਾ ਤੁਹਾਡੀ ਸਮਰੱਥਾ ਹੈ, ਜਿੰਨਾ ਤੁਸੀਂ ਸਹਿਯੋਗ ਕਰ ਸਕਦੇ, ਵੱਧ ਤੋਂ ਵੱਧ ਉਹਨਾਂ ਭਰਾਵਾਂ ਦਾ ਸਾਥ ਦਈਏ, ਔਖੇ ਟਾਈਮ ਦੇ ਵਿੱਚ ਉਹਨਾਂ ਦੇ ਨਾਲ ਖੜੀਏ। ਆ ਇੱਕ ਅੱਜ ਪਹਿਲੇ ਦੌਰ ਦੀਆਂ ਅਸੀਂ ਛੇ ਟਰਾਲੀਆਂ ਤੂੜੀ ਦੀਆਂ ਲੈ ਕੇ ਉੱਥੇ ਜਾ ਰਹੇ ਹਾਂ। ਬਾਕੀ ਜੋ ਉੱਥੇ ਜਾ ਕੇ ਸਾਨੂੰ ਲੱਗਿਆ, ਹੋਰ ਚਾਹੇ ਅਚਾਰ ਦੀ ਗੱਲ ਹੋਵੇ ਜਾਂ ਸੁੱਕੀ ਤੂੜੀ ਜਾਂ ਹਰਾ ਚਾਰਾ ਜਾਂ ਕੋਈ ਵੀ ਰਾਹਤ ਸਮੱਗਰੀ, ਉਹ ਅਸੀਂ, ਸਾਨੂੰ ਲੋੜ ਲੱਗੀ ਉੱਥੇ ਜਿੱਦਾਂ ਵੀ ਉਹਨਾਂ ਦਾ ਹੁਕਮ ਹੋਇਆ, ਉਹ ਅਸੀਂ ਅਗਲੇ ਦੌਰ ਦੇ ਵਿੱਚ ਫੇਰ ਲੈ ਕੇ ਜਾਵਾਂਗੇ। ਤੇ ਸੰਗਤਾਂ ਨੂੰ ਅਪੀਲ ਜ਼ਰੂਰ ਕਰਾਂਗੇ ਵੀ ਇਸ ਕੰਮ ਦੇ ਵਿੱਚ ਸਾਰੇ ਵੱਧ ਚੜ੍ਹ ਕੇ ਆਪਣਾ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।